ਅਸਲਾਮ ਵਾਲੇਕਮ ਵੀਰੋ, ਕੀ ਹਾਲ ਚਾਲ? ਵੀਰੋ, Amritpal Singh Mahron ਤੇ ਉਹਨਾਂ ਦੇ ਸਾਥੀਆਂ ਦੇ ਵਕੀਲ ਹਰਪਾਲ ਸਿੰਘ ਖਾਰਾ ਨੇ ਵੀਰੋ ਇੱਕ ਇਹੋ ਜਿਹਾ ਬਿਆਨ, ਇੱਕ ਇਹੋ ਜਿਹੀ ਗੱਲ ਕਰ ਦਿੱਤੀ ਹੈ ਜਿਹਨੂੰ ਲੈ ਕੇ ਪੂਰੇ Punjab ਦੇ ਵਿੱਚ ਹਰ ਬੰਨੇ ਰੌਲਾ ਪੈ ਗਿਆ ਵਾ ਕਿ ਅੰਮ੍ਰਿਤਪਾਲ ਮਹਿਰੋਂ ਬਹੁਤ ਜਲਦ ਰਿਹਾ ਹੋ ਜਾਣਗੇ, ਉਹਨਾਂ ਨੂੰ ਕੁਝ ਵੀ ਨਹੀਂ ਹੋਏਗਾ। ਆਖਰ ਇਹੋ ਜਿਹੀ ਕਿਹੜੀ ਗੱਲ, ਇਹੋ ਜਿਹਾ ਕਿਹੜਾ ਨੁਕਤਾ ਹਰਪਾਲ ਸਿੰਘ ਖਾਰਾ ਦੇ ਹੱਥ ਆ ਗਿਆ ਵਾ ਕਿ ਉਹਨਾਂ ਨੇ ਐਡੀ ਵੱਡੀ ਗੱਲ ਕਰ ਦਿੱਤੀ ਹੈ? ਵੀਰੋ, ਪੂਰੀ ਤਫਸੀਲ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਹਰਪਾਲ ਸਿੰਘ ਖਾਰਾ ਕੋਲੋਂ ਜਾਣਾਂਗੇ। ਸੋ ਚੱਲ ਕੇ ਵੀਡੀਓ ਦੇਖਨੇ ਤੇ ਇਸ ਦੇ ਬਾਰੇ ਜਾਣਦੇ ਹਾਂ।
ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ Amritpal Singh Mahron ਤੇ ਉਹਦੇ ਦੋਵੇਂ ਸਾਥੀ ਇਸ ਕੇਸ ਦੇ ਵਿੱਚੋਂ ਬਰੀ ਹੋਣ ਜਾ ਰਹੇ ਨੇ, ਤਾਂ ਹੈਰਾਨੀ ਵਾਲੀ ਗੱਲ ਹੈ ਕਿ ਸੁਣ ਕੇ ਇੱਕ ਵਾਰ ਤਾਂ ਲੱਗਦਾ ਜਿਵੇਂ ਮਜ਼ਾਕ ਜਿਹਾ ਹੁੰਦਾ, ਪਰ ਇਹ ਗੱਲ ਬਿਲਕੁਲ ਸੱਚ ਹੈ, ਕਿਉਂਕਿ ਜਿਹੜੇ ਬੰਦੇ ਦਾ ਇਨਵੈਸਟੀਗੇਸ਼ਨ ਕਰ ਰਹੇ ਕੇਸ ਦਾ, ਯਾਨੀ ਅੰਮ੍ਰਿਤਪਾਲ ਸਿੰਘ ਦੇ ਵਕੀਲ ਹਰਪਾਲ ਸਿੰਘ ਖਾਰਾ, ਉਹਨਾਂ ਦੇ ਮੂੰਹੋਂ ਤੁਹਾਨੂੰ ਅੱਜ ਕੁਝ ਬਿਆਨ ਸੁਣਾਵਾਂਗੇ। Amritpal Singh Mahron ਔਰ ਉਹਦੇ ਸਾਥੀ ਤਿੰਨੋਂ ਜਣੇ ਬਰੀ ਹੋਣ ਜਾ ਰਹੇ ਨੇ ਔਰ ਕਿਵੇਂ ਹੋ ਰਹੇ ਨੇ, ਇਹੋ ਜਿਹਾ ਕਿਹੜਾ ਤੱਥ ਹੱਥ ਲੱਗ ਗਿਆ ਉਹਨਾਂ ਦੇ, ਕੀ ਸਬੂਤ ਹੈ ਕਿ ਪੁਲਿਸ ਨੂੰ ਇਹਦੇ ਵਿੱਚ ਝੂਠਾ ਪਾਇਆ ਜਾ ਰਿਹਾ। ਔਰ ਦੂਜੇ ਪਾਸੇ Punjab ਦੇ ਮੁੱਖ ਮੰਤਰੀ ਸੀਐਮ ਭਗਵੰਤ ਮਾਨ ਇੱਕ ਬੈਗ ਦੇ ਸਮੇਤ ਫੜੇ ਗਏ ਨੇ ਔਰ ਦੋਵੇਂ ਖਬਰਾਂ ਬੜੀਆਂ ਹੀ ਅਹਿਮ ਨੇ, ਕਿਉਂਕਿ Punjab ਦਾ ਮੁੱਖ ਮੰਤਰੀ ਐਕਸਪੋਜ਼ ਹੋ ਚੁੱਕਿਆ ਹੈ, ਯਾਨੀ ਉਹਨਾਂ ਦੀ ਐਡੀ ਵੱਡੀ ਚੋਰੀ ਫੜੀ ਗਈ ਹੈ ਕਿ ਜੇਲ੍ਹ ਜਾਣ ਦਾ ਪ੍ਰਾਵਧਾਨ ਵੀ ਹੋ ਸਕਦਾ ਇਹਦੇ ਵਿੱਚ, ਕਿਉਂਕਿ ਮੁੱਖ ਮੰਤਰੀ ਨੇ ਜਿਹੜੀਆਂ ਗੱਲਾਂ ਖੁਦ ਆਪਣੀ ਜ਼ਬਾਨ ਦੇ ਵਿੱਚੋਂ ਵਿਰੋਧੀ ਪਾਰਟੀਆਂ ਦੇ ਉੱਤੇ ਤੰਜ ਕਸੇ, ਉਹਨਾਂ ਗੱਲਾਂ ਨੂੰ ਲੈ ਕੇ ਅੱਜ ਭਗਵੰਤ ਮਾਨ Punjab ਦਾ ਮੌਜੂਦਾ ਮੁੱਖ ਮੰਤਰੀ ਫੜਿਆ ਗਿਆ ਇੱਕ ਬੈਗ ਦੇ ਸਮੇਤ। ਬੈਗ ਦੇ ਵਿੱਚ ਐਸਾ ਕੀ ਹੈ, ਉਹ ਵੀ ਤੁਹਾਨੂੰ ਦਿਖਾਵਾਂਗੇ। ਔਰ ਪਹਿਲਾਂ ਮੈਂ ਖਬਰ ਦਿਖਾਊਂਗਾ ਤੁਹਾਨੂੰ ਜਿਹੜੀ ਕਿ Amritpal Singh Mahron ਔਰ ਦੋ ਉਹਦੇ ਸਾਥੀ ਬਰੀ ਕਿਵੇਂ ਹੋ ਸਕਦੇ ਨੇ। ਬਹੁਤ ਵੱਡਾ ਸਵਾਲ ਪੂਰੇ Punjab ਦੇ ਲੋਕਾਂ ਦੇ ਸਾਹਮਣੇ ਔਰ Punjab ਦੀ ਪੁਲਿਸ ਦੇ ਸਾਹਮਣੇ, ਕਿਉਂਕਿ ਪੁਲਿਸ ਨੇ ਦਰਅਸਲ ਦੇ ਵਿੱਚ ਇੱਕ ਇਹਦੇ ਵਿੱਚ ਬਿਆਨ ਦਰਜ ਕੀਤਾ, ਇੱਕ ਦਾਅਵਾ ਕੀਤਾ। ਕਹਿੰਦੇ Amritpal Singh Mahron ਯਾਨੀ ਕਮਲ ਕੌਰ ਦੀ ਮਾਂ ਦੇ ਤੇ ਉਹਦੀ ਭੈਣ ਦੇ ਕਹਿਣ ਦੇ ਬਾਵਜੂਦ ਕਿ Amritpal Singh Mahron ਉਹਨਾਂ ਦੇ ਘਰ ਤੱਕ ਜਾਂਦਾ ਸੀ, ਦੋ ਚਾਰ ਵਾਰ ਗਿਆ ਜਦੋਂ ਕਿ ਉਹਦਾ ਕਤਲ ਨਹੀਂ ਹੋਇਆ ਸੀ। ਉਸ ਤੋਂ ਬਾਅਦ ਉਹਨੂੰ ਬਠਿੰਡੇ ਬੁਲਾਇਆ ਜਾਂਦਾ ਤੇ ਉਸਦਾ ਕਤਲ ਕੀਤਾ ਜਾਂਦਾ। ਇਹ ਐਫ ਆਈ ਆਰ ਦੇ ਵਿੱਚ ਦਰਜ ਕੀਤਾ ਗਿਆ ਔਰ ਬਿਲਕੁਲ ਇਹ ਫੇਕ ਹੈ। ਇਹ ਕੌਣ ਕਹਿ ਰਿਹਾ? ਅੰਮ੍ਰਿਤਪਾਲ ਸਿੰਘ ਦੇ ਵਕੀਲ ਹਰਪਾਲ ਸਿੰਘ ਖਾਰਾ। ਤਾਂ ਪਹਿਲਾਂ ਤੁਸੀਂ ਇਹਨਾਂ ਦੇ ਮੂੰਹੋਂ ਸੁਣੋ, ਉਸ ਤੋਂ ਬਾਅਦ ਅਗਲੀ ਅਪਡੇਟ ਬੜੀ ਹੀ ਧਮਾਕੇਦਾਰ ਜਿਹੜੀ ਕਿ Punjab ਦੇ ਮੁੱਖ ਮੰਤਰੀ ਦੀ ਹੈ।
Punjab ਦੇ ਮੁੱਖ ਮੰਤਰੀ ਦੇ ਬੈਗ ਦੇ ਵਿੱਚੋਂ ਕੀ ਲੱਭਿਆ, ਉਹ ਵੀ ਤੁਹਾਡੇ ਅੱਜ ਸਾਹਮਣੇ ਧਰ ਦੇਣਾ, ਸੁਣੋ।
Amritpal Singh Mahron ਵਾਲਾ ਕੇਸ ਹੈ, ਇਹ ਟਿਕ ਪਾਊਗਾ ਅਦਾਲਤ ਦੇ ਵਿੱਚ?
ਨਹੀਂ, ਇਹ ਟਿਕਣ ਵਾਲਾ ਕੇਸ ਨਹੀਂ। ਜਿੰਨਾ ਮਰਜ਼ੀ ਕਰ ਲੈਣ, ਜੋ ਮਰਜ਼ੀ ਇਨਵੈਸਟੀਗੇਸ਼ਨ ਕਰ ਲੈਣ, ਇਹ ਪਹਿਲੀ ਐਫ ਆਈ ਆਰ ਹੀ ਕਰਕੇ ਇਹ ਪਛਤਾਉਣਗੇ। ਇਹਨਾਂ ਨੇ ਐਫ ਆਈ ਆਰ ਹੀ ਗਲਤ ਕਰ। ਜਿਹੜਾ ਬੰਦਾ ਉਹਨਾਂ ਦੇ ਇੰਨਾ ਕੱਟੜ ਵੈਰੀ ਹੈ, ਉਹ ਉਹਨਾਂ ਦੇ ਘਰੇ ਨਹੀਂ ਜਾ ਸਕਦਾ। ਪੋਸੀਬਲ ਹੀ ਹੈ ਨਹੀਂ, ਕਿਵੇਂ ਜਾਊਗਾ?
ਤੇ ਜੇ ਪੁਲਿਸ ਕੋਲੇ ਕੋਈ ਸਬੂਤ ਹੋਏ ਫਿਰ?
ਪੁਲਿਸ ਕੋਲ ਕੋਈ ਸਬੂਤ ਨਹੀਂ ਹੁੰਦਾ।
ਕੰਚਨ ਨੂੰ ਮਾਰਿਆ ਕਿਹਨੇ ਹੈ?
ਕੰਚਨ ਨੂੰ ਮਾਰਨ ਦੀ ਗੱਲ ਇਸ ਤਰ੍ਹਾਂ ਹੈ ਤੇ ਦੋ ਬੰ- ਬੰਦੇ ਖੜ ਫੜੇ ਨੇ, ਇਹਨਾਂ ਤੋਂ ਅੱਜ ਪੁੱਛੋ ਪੁਲਿਸ ਦੇ ਕੋਲ ਬੰਦਾ ਇਹ ਜਨਾਨੀ ਮਾਰੀ ਕਰਕੇ ਮਾਰੀ, ਕਾਰਨ ਕੀ? ਪ੍ਰੈਸ਼ਰ। ਜਦੋਂ ਉਹਨਾਂ ਨੂੰ ਤੁਸੀਂ ਪਾਸੇ ਲੈ ਜਾਓਗੇ, ਚਲਾਨ ਪੇਸ਼ ਹੋ ਜਾਊਗਾ, ਜੇਲ੍ਹ ਚਲੇ ਜਾਣਗੇ, ਇਹ ਬੰਦੇ ਕਹਿਣਗੇ ਅਸੀਂ ਮਾਰੀ।
ਮਿਲੇ ਉਹਨਾਂ ਮੁੰਡਿਆਂ ਨੂੰ ਜਿਨ੍ਹਾਂ ਤੇ ਐਲੀਗੇਸ਼ਨ ਨੇ, ਜਿਨ੍ਹਾਂ ਨੇ ਕੰਚਨ ਦਾ ਮਰਡਰ ਕੀਤਾ, ਦੋ ਮੁੰਡੇ ਜਿਹੜੇ ਨੇ?
ਹਾਂ, ਮੈਂ ਹਾਂ ਮੈਂ ਮੈਂ ਬਾਹਰ ਗਿਆ ਸੀ ਪਹਿਲਾਂ, ਮੇਰੇ ਜੂਨੀਅਰ ਪੇਸ਼ ਹੋਇਆ ਸੀ ਰਣਜੋਤ ਸਿੰਘ ਭੁੱਲਰ, ਤਾਂ ਅੱਜ ਮੈਂ ਪੇਸ਼ ਹੋਇਆ। ਰਿਮਾਂਡ ਦੇ ਵਿੱਚ ਮੈਂ ਬਹਿਸ ਕਰਕੇ ਆਇਆ।
Amritpal Singh Mahron ਯੂਏਈ ਫਰਾਰ ਹੋ ਗਿਆ ਫਲਾਈਟ ਫੜ ਕੇ ਮਰਡਰ ਤੋਂ ਬਾਅਦ। ਅੰਮ੍ਰਿਤਪਾਲ ਸਿੰਘ ਨੂੰ ਪੇਸ਼ ਹੋਣਾ ਚਾਹੀਦਾ ਸੀ, ਇਨਵੈਸਟੀਗੇਸ਼ਨ ਜੁਆਇਨ ਕਰਨੀ ਚਾਹੀਦੀ ਸੀ।
ਗਿਆ ਹੈ ਜਾਂ ਨਹੀਂ ਗਿਆ ਜਾਂ ਪੁਲਿਸ ਦੀ ਗ੍ਰਿਫਤ ਦੇ ਵਿੱਚ ਹੈ, ਤਾਂ ਤੁਸੀਂ ਲਫ਼ਜ਼ ਕਿਹਾ ਕਿ ਜੇ ਮੈਂ ਜਾਊਂਗਾ ਤੇ ਪੰਜ ਸੱਤ ਮਾਰ ਕੇ ਜਾਊਂਗਾ, ਇਹ ਲਫ਼ਜ਼ ਕਿਹਾ ਨਾ ਉਹਨੇ।
ਉਹਨੇ।
It means India ਤੋਂ ਬਾਹਰ ਨਹੀਂ ਗਿਆ। ਅੰਮ੍ਰਿਤਪਾਲ ਮਹਿਰੋਂ ਦੀ ਆਵਾਜ਼ ਹੈ ਜਾਂ ਨਹੀਂ ਹੈ, ਜਦ ਤੱਕ ਐਫ ਐਸ ਐਲ ਦੇ ਵਿੱਚੋਂ ਵੀਡੀਓ ਉਹ ਨਹੀਂ ਆਉਂਦੀ, ਉਹਦਾ ਪੈਂਹਠ ਬੀ ਦਾ ਸਰਟੀਫਿਕੇਟ ਨਹੀਂ ਆਉਂਦਾ, ਇਹ ਕਿੱਦੇ ਮੋਬਾਈਲ ਚੋਂ ਆਈ ਹੈ, ਐਫ ਐਸ ਐਲ ਕਲੀਅਰ ਕਰੂਗੀ ਕਿ ਵਾਕਿਆ ਹੀ ਆਵਾਜ਼ ਉਸ ਦੀ ਹੈ, ਚਾਹੇ ਐਫ ਐਸ ਐਲ ਕਹਿ ਵੀ ਦੇ ਪਾਲ ਮਹਿਰੋਂ ਦੀ ਸਟੇਟਮੈਂਟ ਸਹੀ ਹੈ ਜਾਂ ਗਲਤ ਹੈ, ਪਰ ਅੱਜ ਦੇ ਹਾਲਾਤ ਇਹਨਾਂ ਤੇ ਬੈਠਕ ਨਹੀਂ ਹੋ।
ਤਾਂ ਸੁਣ ਲਿਆ ਤੁਸੀਂ, ਜਿਵੇਂ ਕਿ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਵਕੀਲ ਹਰਪਾਲ ਸਿੰਘ ਖਾਰਾ ਵੱਲੋਂ ਇੱਕ ਬਹੁਤ ਵੱਡਾ ਬਿਆਨ ਦਿੱਤਾ ਗਿਆ, ਯਾਨੀ Punjab ਦੀ ਪੁਲਿਸ ਬਠਿੰਡੇ ਦੀ, ਉਹ ਕਹਿੰਦੇ ਇਹ ਝੂਠੀ ਪੈ ਚੁੱਕੀ ਹੈ, ਇਹਨਾਂ ਕੋਲ ਕੋਈ ਸਬੂਤ ਨਹੀਂ ਹੈ ਔਰ ਅਸੀਂ ਇਹਨਾਂ ਤਿੰਨਾਂ ਜਣਿਆਂ ਨੂੰ ਬਰੀ ਕਰਵਾਵਾਂਗੇ। ਇਹ ਹਰਪਾਲ ਸਿੰਘ ਖਾਰਾ ਯਾਨੀ ਜਿਹੜੇ ਵਕੀਲ ਨੇ ਉਹਨਾਂ ਦਾ ਬਿਆਨ ਆ, ਕਹਿੰਦੇ ਅਸੀਂ ਬਹਿਸ ਕਰਕੇ ਆਏ ਹਾਂ ਔਰ ਮੈਂ ਇਹਨਾਂ ਗੱਲਾਂ ਨੂੰ ਝੂਠ ਮੰਨਦਾ ਕਿ ਪੁਲਿਸ ਦੇ ਕੋਲ ਕੋਈ ਵੀ ਐਵੀਡੈਂਸ ਨਹੀਂ ਹੈਗਾ ਕਿ ਉਹਨਾਂ ਦੇ ਘਰੇ ਅੰਮ੍ਰਿਤਪਾਲ ਸਿੰਘ ਮਹਿਰੋਂ ਜਾਂਦਾ ਸੀ ਜਾਂ ਨਹੀਂ, ਇਹ ਹਲੇ ਤੱਕ ਕੋਈ ਤੈਅ ਨਹੀਂ ਹੋਈ। ਔਰ ਦੂਜੇ ਪਾਸੇ ਆ ਜਾਓ, Punjab ਦਾ ਮੌਜੂਦਾ ਮੁੱਖ ਮੰਤਰੀ ਫੜਿਆ ਗਿਆ। ਕਿਉਂ ਫੜਿਆ ਗਿਆ? ਦਰਅਸਲ ਦੇ ਵਿੱਚ ਇੱਕ ਬੈਗ ਨੇ ਫਸਾ ਦਿੱਤਾ ਸਾਡਾ Punjab ਦਾ ਮੁੱਖ ਮੰਤਰੀ, ਜਿਹੜਾ ਕਦੇ ਅਕਾਲੀ ਦਲ ਔਰ ਕਦੇ ਕਾਂਗਰਸ ਪਾਰਟੀ ਦੇ ਉੱਤੇ ਤੰਜ ਕੱਸਿਆ ਕਰਦੇ ਸੀ, ਸਿਰਫ ਇਹਨਾਂ ਗੱਲਾਂ ਨੂੰ ਲੈ ਕੇ, ਕਿਉਂਕਿ ਲੁਧਿਆਣੇ ਦੇ ਵਿੱਚ ਚੋਣਾਂ ਨੇ, ਅਕਸਰ ਤੁਸੀਂ ਸਾਰੇ ਜਾਣਦੇ ਹੋ। ਪਰ Punjab ਦੇ ਮੁੱਖ ਮੰਤਰੀ ਇੱਕ ਪਾਸੇ ਐਡਮਿਟ ਹੁੰਦੇ ਨੇ ਪੀਜੀਆਈ ਦੇ ਵਿੱਚ, ਕਿਉਂਕਿ ਉਹਨਾਂ ਦੇ ਥੋੜਾ ਜਿਹਾ ਲੀਵਰ ਨੂੰ ਲੈ ਕੇ ਯਾਨੀ ਸਿਹਤ ਨੂੰ ਲੈ ਕੇ ਖਰਾਬੀ ਆ ਗਈ ਹੈ। ਤਾਂ ਅਸੀਂ ਵੀ ਕਾਮਨਾ ਕਰਦੇ ਹਾਂ ਕਿ ਮੁੱਖ ਮੰਤਰੀ ਸਾਹਿਬ ਜਲਦ ਠੀਕ ਹੋਣ, ਪਰ ਆਹ ਜਿਹੜਾ ਬੈਗ ਫੜਿਆ ਗਿਆ, ਇਸ ਬੈਗ ਨੇ Punjab ਦੇ ਮੁੱਖ ਮੰਤਰੀ ਦੀ ਦਸ਼ਾ ਪਲਟ ਕੇ ਰੱਖ ਦਿੱਤੀ ਹੈ ਪੂਰੇ Punjab ਦੇ ਅੰਦਰ। ਤਾਂ ਬੈਗ ਦੇ ਵਿੱਚ ਕੀ ਹੈ, ਪਹਿਲਾਂ ਤੁਸੀਂ ਇਹ ਸੁਣ ਲਓ, ਉਸ ਤੋਂ ਬਾਅਦ ਮਾਮਲਾ ਦੱਸਾਂਗੇ ਕਿ ਹੋਇਆ ਕੀ ਹੈ। ਸੁਣੋ।
ਮੇਰੇ ਹੱਥ ਦੇ ਵਿੱਚ ਜਿਹੜੀ ਆ ਤੁਸੀਂ ਕਿੱਟ ਦੇਖ ਰਹੇ ਹੋ, ਇਹ ਕਿੱਟ ਆਮ ਆਦਮੀ ਪਾਰਟੀ ਦੇ ਉਮੀਦਵਾਰ ਸੰਜੀਵ ਅਰੋੜਾ ਵੰਡ ਰਹੇ ਨੇ। ਇਹ ਕਿੱਟ ਹੈ, ਸਕੂਲੀ ਕਿੱਟ ਹੈ ਬੱਚਿਆਂ ਦੇ, ਚਾਹੇ ਸਕੂਲ ਨੂੰ ਵਰਤ ਲਓ, ਚਾਹੇ ਜਿਹੜੀ ਆ ਉਹ ਕੱਪੜੇ ਪਾ ਲਓ, ਕਿਵੇਂ ਮਰਜ਼ੀ ਵਰਤ ਲਓ। ਮਤਲਬ ਇਹ ਕਿੱਟਾਂ ਵੰਡੀਆਂ ਜਾ ਰਹੀਆਂ। ਚੋਣ ਕਮਿਸ਼ਨ ਦੀਆਂ ਹਦਾਇਤਾਂ ਹੁੰਦੀਆਂ ਕਿ ਤੁਸੀਂ ਵੋਟਰਾਂ ਨੂੰ ਲੁਭਾਉਣ ਦੇ ਲਈ ਕੁਝ ਵੀ ਨਹੀਂ ਕਹਿ ਦੇ ਸਕਦੇ, ਪਰ ਇੱਥੇ ਸੰਜੀਵ ਅਰੋੜਾ ਜੀ ਜਿਹੜੇ ਆ ਉਹ ਕਿੱਟ ਦੇ ਵਿੱਚ ਇਕੱਲੀ ਕਿੱਟ ਹੀ ਨਹੀਂ, ਇਹਦੇ ਨਾਲ ਬੱਚਿਆਂ ਦੇ ਲਈ ਇੱਕ ਨੋਟਬੁੱਕ ਨੋਟਬੁੱਕ ਵੰਡੀ ਜਾ ਰਹੀ ਹੈ, ਇੱਕ ਨਾਲ ਜਿਓਮੈਟਰੀ ਵੰਡੀ ਜਾ ਰਹੀ ਹੈ। ਮੈਨੂੰ ਲੱਗਦਾ ਸਿੱਖਿਆ ਕ੍ਰਾਂਤੀ ਤਹਿਤ ਵੀ ਇਹ ਸਮਾਨ ਹੋ ਸਕਦਾ, ਕਿਉਂਕਿ ਸਿੱਖਿਆ ਕ੍ਰਾਂਤੀ ਇਹ ਹੈ ਵੀ ਜਿਹੜੇ ਬੱਚੇ ਸਕੂਲੀ ਬੈਗ ਨਹੀਂ ਲੈ ਸਕਦੇ ਉਹਨਾਂ ਨੂੰ ਅਰੋੜਾ ਹੀ ਦੇ ਰਿਹਾ। ਫਿਰ ਉਹਦੇ ਉੱਤੇ ਜਿਹੜਾ ਕਹਿੰਦੇ ਸੀ ਮਾਈਆਂ ਨੂੰ ਹਜ਼ਾਰ ਹਜ਼ਾਰ ਰੁਪਇਆ ਦੇਣਾ, ਉਹ ਤਾਂ ਹਜੇ ਆਇਆ ਨਹੀਂ, ਪਰ ਮਾਈਆਂ ਲਈ ਸੂਟ ਜ਼ਰੂਰ ਆ ਗਏ ਆ। ਆਹ ਸੂਟ ਪੰਜ ਮੀਟਰ ਦਾ ਜਿਹੜਾ ਸੂਟ ਹੈ ਉਹ ਨਾਲ ਵੰਡਿਆ ਜਾ ਰਿਹਾ ਹੈ। ਇਹ ਸਾਰੀ ਕਿੱਟ ਤਿਆਰ ਕਰਕੇ ਘਰੋਂ ਘਰੀ ਪਹੁੰਚਾਈ ਜਾ ਰਹੀ ਹੈ।
ਤਾਂ ਸੁਣ ਲਓ ਤੁਸੀਂ, ਜਿਵੇਂ ਕਿੱਟਾਂ ਦੇ ਵਿੱਚ ਇੱਕ ਨੋਟਬੁੱਕ ਦਿੱਤੀ ਜਾ ਰਹੀ ਹੈ, ਇੱਕ ਜਮੈਂਟਰੀ ਦਿੱਤੀ ਜਾ ਰਹੀ ਹੈ ਔਰ ਦੂਜੇ ਪਾਸੇ ਬੀਬੀਆਂ ਲਈ ਇੱਕ ਇੱਕ ਸੂਟ ਦਿੱਤਾ ਜਾ ਰਿਹਾ ਪੰਜ ਮੀਟਰ ਦਾ। ਯਾਨੀ ਇਹਨਾਂ ਦਾ ਮਾਮਲਾ ਕੀ ਹੈ? ਮਾਮਲਾ ਲੋਕਾਂ ਨੂੰ ਲੁਭਾਉਣ ਦਾ, ਯਾਨੀ ਆਪਣੇ ਜਾਲ ਦੇ ਵਿੱਚ ਫਸਾਉਣ ਦਾ ਕਿ ਵੋਟਾਂ ਲਈਆਂ ਜਾਣ। Punjab ਦੇ ਮੁੱਖ ਮੰਤਰੀ ਨੂੰ ਪਤਾ ਨਹੀਂ ਕਿ ਚੋਣ ਜਾਬਤਾ ਜਦੋਂ ਲੱਗਦਾ ਹੈ ਤਾਂ ਉਦੋਂ ਚੋਣ ਕਮਿਸ਼ਨ ਦੀ ਹਦਾਇਤ ਹੁੰਦੀ ਹੈ ਕਿ ਕੋਈ ਵੀ ਪੈਸਾ ਨਹੀਂ ਵੰਡ ਸਕਦਾ, ਕੋਈ ਵੀ ਚੀਜ਼ ਨੂੰ ਵੰਡ ਕੇ ਆਪਣੀ ਔਰ ਕਿਸੇ ਨੂੰ ਆਕਰਸ਼ਿਤ ਨਹੀਂ ਕਰ ਸਕਦਾ। ਇਹ Punjab ਦੇ ਮੁੱਖ ਮੰਤਰੀ ਭੁੱਲ ਚੁੱਕੇ ਨੇ। ਪਰ ਦਰਅਸਲ ਦੇ ਵਿੱਚ ਜਿਹੜਾ ਇਹ ਹੁਣ ਕਿੱਟਾਂ ਵੰਡ ਰਹੇ ਨੇ, ਇਹਨਾਂ ਦਾ ਅਰੋੜਾ ਸਾਹਿਬ ਉੱਥੋਂ ਕਹਿੰਦੇ ਸੀਟ ਕੱਢਣ ਵਾਲਾ, ਤਾਂ ਉਹਨਾਂ ਨੇ ਕਿੱਟਾਂ ਵੰਡਣੀਆਂ ਸ਼ੁਰੂ ਕਰ ਦਿੱਤੀਆਂ ਪੂਰੇ ਲੁਧਿਆਣੇ ਇਲਾਕੇ ਦੇ ਵਿੱਚ। ਤਾਂ ਹੁਣ Punjab ਦੇ ਮੁੱਖ ਮੰਤਰੀ ਦੇ ਉੱਤੇ ਬਹੁਤ ਵੱਡੇ ਵੱਡੇ ਸਵਾਲ ਉੱਠੇ ਨੇ, ਕਿਉਂਕਿ ਇੱਕ ਪਾਸੇ ਮਜੀਠੀਆ ਸਾਹਿਬ ਵੀ ਫਸ ਗਏ ਨੇ। ਬਿਕਰਮ ਸਿੰਘ ਮਜੀਠੀਆ ਇੱਕ ਇਹਨਾਂ ਦੇ ਮੰਤਰੀ ਨੂੰ ਲੈ ਕੇ ਜਿਹੜਾ ਕਿ ਬਹੁਤ ਹੀ ਅਸ਼ਲੀਲ ਵੀਡੀਓ ਦਾ ਦਾਅਵਾ ਕਰ ਦਿੱਤਾ। ਦਰਅਸਲ ਦੇ ਵਿੱਚ ਇਹਨਾਂ ਦੇ ਜਿਹੜਾ ਉਹ ਮੰਤਰੀ ਹੈ, ਉਹ ਉਹਦੀ ਘਰਵਾਲੀ ਦੇ ਨਾਲ ਹੀ ਉਹਨਾਂ ਦੀਆਂ ਵੀਡੀਓ ਜਾਂ ਫੋਟੋਆਂ ਸੀ। ਇਸ ਕਰਕੇ ਬਿਕਰਮ ਸਿੰਘ ਮਜੀਠੀਆ ਵੀ ਅੱਜ ਫਸ ਗਏ ਨੇ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਭਗਵੰਤ ਮਾਨ ਸਰਕਾਰ ਦੀ ਦਸ਼ਾ ਕੀ ਹੋ ਰਹੀ ਹੈ, ਇਹ ਤੁਹਾਡੇ ਸਾਹਮਣੇ ਹੈ। ਔਰ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਖਬਰ ਇਹ ਹੈ ਕਿ ਭਾਈ ਉਹ ਤਿੰਨੋਂ ਜਣੇ ਬਰੀ ਹੋ ਸਕਦੇ ਨੇ, ਉਹਨਾਂ ਦੇ ਵਕੀਲ ਦਾ ਦਾਅਵਾ ਹੈ। ਤਾਂ ਠੀਕ ਆ Punjab ਵਾਲਿਓ, ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
ਵੀਰੋ, ਅੰਮ੍ਰਿਤਪਾਲ ਨੇ ਜਿਹੜਾ ਕਮਲ ਕੌਰ ਵਾਲਾ ਕਾਂਡ ਕੀਤਾ ਵੈ, ਉਸ ਨੂੰ ਲੈ ਕੇ ਬਹੁਤ ਜ਼ਿਆਦਾ ਚਰਚਾ ਵੈ। ਹਜੇ ਤੱਕ ਉਹਨਾਂ ਦੀ ਗ੍ਰਿਫਤਾਰੀ ਤੇ ਨਹੀਂ ਹੋਈ, ਪਰ ਉਸ ਤੋਂ ਪਹਿਲੇ ਹੀ ਹਰਪਾਲ ਸਿੰਘ ਖਾਰਾ ਨੇ ਵੀਰੋ ਇਹ ਇੱਕ ਬਿਆਨ ਦੇ ਦਿੱਤਾ ਵਾ, ਜਿਸ ਤਰ੍ਹਾਂ ਕਿ ਤੁਸੀਂ ਸੁਣਿਆ ਕਿ ਪੁਲਿਸ ਨੇ ਜਿਹੜੀਆਂ ਧਾਰਾ ਲਾਈਆਂ ਵੇ ਉਹ ਤੇ ਇੱਕ ਝੂਠੀਆਂ ਲਾਈਆਂ ਵੇ। ਕੇਸ ਬਹੁਤ ਜ਼ਿਆਦਾ ਹਾਈ ਫੜ ਗਿਆ ਵੇ।
ਬਹੁਤ ਜ਼ਿਆਦਾ ਟ੍ਰੈਂਡ ਤੇ ਚੱਲ ਗਿਆ। ਇਸ ਕਰਕੇ ਪੁਲਿਸ ਨੇ ਆਪਣੇ ਆਪ ਨੂੰ ਸੇਵ ਕਰਨ ਦੀ ਖਾਤਰ ਬੜੀਆਂ ਝੂਠੀਆਂ ਧਾਰਾਂ ਲਾ ਲਈਆਂ, ਜਿਸ ਕਰਕੇ ਇਹ ਕੇਸ ਬੜਾ ਕਮਜ਼ੋਰ ਹੋ ਗਿਆ। ਦੂਸਰਾ, ਮੌਕੇ ਦਾ ਕੋਈ ਵੀ ਸ਼ਵਾਹਦ ਮੌਜੂਦ ਨਹੀਂ ਹੈ, ਕਿਉਂਕਿ ਅੰਮ੍ਰਿਤਪਾਲ ਸਿੰਘ ਮਹਿਰੂ ਤੇ ਉਹਨਾਂ ਦੇ ਸਾਥੀਆਂ ਨੇ ਖੁਦ ਇੱਕ ਬਿਆਨ ਦੇ ਜ਼ਰੀਏ ਗੱਲ ਇਹ ਐਡਮਿਟ ਕੀਤੀ ਸੀ। ਲੇਕਿਨ ਵੀਰੋ, ਜਿਹੜਾ ਵੀਡੀਓ ਪੈਗਾਮ ਹੁੰਦਾ ਵਾ, ਉਹਦੀ ਕੋਈ ਲੀਗਲ ਵੈਲਿਊ ਨਹੀਂ ਹੁੰਦੀ। ਅਗਰ ਉਹ ਆਪਣੇ ਪੈਗਾਮ ਤੋਂ ਮੁਕਰ ਜਾਂਦੇ, ਉਹ ਕਹਿੰਦੇ ਆ ਕਿ ਮੈਂ ਕਾਂਡ ਕੀਤਾ ਹੀ ਨਹੀਂ, ਮੈਂ ਤੇ ਵੈਸੇ ਹੀ ਇੱਕ ਵੀਡੀਓ ਪਾਈ ਸੀ ਫੇਮ ਹਾਸਲ ਕਰਨ ਵਾਸਤੇ, ਤੇ ਫਿਰ ਵੀਰੋ ਕੋਈ ਜਿਹੜਾ ਕੇਸ ਹੈ ਇਹਦੀ ਕੋਈ ਮਜ਼ਬੂਤ ਨਹੀਂ ਬੁਨਿਆਦ ਹੋਏਗੀ, ਬਹੁਤ ਜਲਦ ਉਹਨਾਂ ਨੂੰ ਬੇਲ ਮਿਲ ਜਾਏਗੀ। ਤੇ ਦੂਸਰਾ ਉਹਨਾਂ ਨੇ ਕਿਹਾ, ਜਿਹੜੀ ਗੱਲ ਕੀਤੀ ਹੈ ਕਿ ਪੁਲਿਸ ਵੀ ਅਗਰ ਕਿਸੇ ਵੀ ਬੰਦੇ ਨੂੰ ਦੋ ਚਾਰ ਡੰਡੇ ਮਾਰੇ, ਤਸ਼ੱਦਦ ਕਰੇ, ਤੇ ਉਹ ਬੰਦਾ ਫੌਰੀ ਤੌਰ ਤੇ ਆਪਣਾ ਜਿਹੜਾ ਗੁਨਾਹ ਕਬੂਲ ਕਰ ਲੇਗਾ, ਤੇ ਪੁਲਿਸ ਦੀ ਕਸਟਡੀ ਦੇ ਅੰਦਰ ਲਿਆ ਗਿਆ ਜਿਹੜਾ ਬਿਆਨ ਹੈ ਉਹਦੀ ਕੋਈ ਵੈਲਿਊ ਨਹੀਂ ਹੁੰਦੀ। ਇਸ ਕਰਕੇ ਹਰਪਾਲ ਸਿੰਘ ਖਾਰਾ ਕਹਿੰਦੇ ਕਿ ਬਹੁਤ ਕਮਜ਼ੋਰ ਕੇਸ ਹੈਗਾ ਵੈ, ਜੇ ਬਸ ਇਹ ਡਰ ਹੈ ਕਿ ਕਿਤੇ ਪੁਲਿਸ ਐਡੀ ਹਾਈਪ ਦੀ ਵਜ੍ਹਾ ਤੋਂ ਅੰਮ੍ਰਿਤਪਾਲ ਸਿੰਘ ਮਹਿਰੂ ਦਾ ਇਨਕਾਊਂਟਰ ਨਾ ਕਰ ਦੇਵੇ। ਲੇਕਿਨ ਉਹ ਕਹਿ ਰਹੇ ਕਿ ਅਸੀਂ ਹਾਈ ਕੋਰਟ ਦੇ ਅੰਦਰ ਜਾਵਾਂਗੇ ਤੇ ਅਸੀਂ ਹਾਈ ਕੋਰਟ ਕੋਲੋਂ ਸ਼ੋਰਿਟੀ ਲਵਾਂਗੇ ਤੇ ਫਿਰ ਹੀ ਜਿਹੜਾ ਅੰਮ੍ਰਿਤਪਾਲ ਸਿੰਘ ਹੈ ਉਹਨਾਂ ਨੂੰ ਅਸੀਂ ਪੇਸ਼ ਕਰਾਂਗੇ। ਵੀਰੋ, ਤੁਹਾਨੂੰ ਕੀ ਲੱਗਦਾ ਵੈ ਕਿ ਕੀ ਹੁਣ ਅੰਮ੍ਰਿਤਪਾਲ ਸਿੰਘ ਪੇਸ਼ ਹੋਣ ਵਾਲੇ ਹੈ, ਕੀ ਉਹ ਆਪਣੀ ਗ੍ਰਿਫਤਾਰੀ ਦੇਣ ਲੱਗੇ ਹੈ? ਵੀਰੋ, ਤੁਹਾਡੀ ਇਸ ਦੇ ਬਾਰੇ ਕੀ ਰਾਏ ਹੈ? ਕਮੈਂਟ ਕਰਕੇ ਆਪਣੀ ਕੀਮਤੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਨਾ। ਆਪਣਾ ਸਾਰਾ ਖਿਆਲ ਰੱਖਣਾ, ਦੁਆਵਾਂ ਯਾਦ ਰੱਖਣਾ। ਅੱਲਾ ਹਾਫਿਜ਼।